ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ।
ਬੇਟਾ,
ਅ, ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਮੇਰਾ ਦਲਬੀਰ ਸਿੰਘ ਨੰਬਰਦਾਰ ਬੋਲਦਾ ਜੀ, ਬਸਤੀ ਰਤੋ ਕੋ, ਪਿੰਡ ਬੱਗੂ ਵਾਲਾ ਜੀ।
ਜੀ, ਠੀਕ ਆ।
ਮੈਂ ਦਲਬੀਰ ਸਿੰਘ ਐਸਸੀ ਕੋਟੇ 'ਚ ਨੰਬਰਦਾਰ ਹਾਂ ਜੀ।
ਅੱਛਾ।
ਤੇ ਅਸੀਂ ਪਾਣੀ ਦੇ ਵਿੱਚ ਹੀ ਆ, ਸਾਡੀ ਜ਼ਮੀਨਾਂ ਜਮੂਨਾਂ ਜੋ ਸਭ ਡੁੱਬਿਆ ਪਿਆ ਸਭ ਕੁਝ, ਇਹ ਘਰ ਵੀ ਡੁੱਬੇ ਪਏ ਆ,
ਅੱਛਾ, ਸਾਰਾ ਕੁਝ ਡੁੱਬ ਗਿਆ। ਅੱਛਾ, ਤੁਹਾਡਾ ਘਰ ਮਤਲਬ ਪਾਣੀ ਦੇ ਪੂਰਾ ਵਿੱਚ ਆ ਚੁੱਕਾ?
ਪਾਣੀ ਦੇ ਵਿੱਚ ਆ ਚੁੱਕਾ ਜੀ ਬਿਲਕੁਲ। ਤੇ ਅਸੀਂ ਕੁਝ ਡੰਗਰ ਵੀ ਬਾਹਰ ਕੱਢੇ ਆ ਤੇ ਕੁਝ ਜੀ ਵੀ ਆਪਣੇ ਅੱਧੇ ਜੀ ਅੰਦਰ ਆ, ਅੱਧੇ ਬਾਹਰ ਆ।
ਅੱਛਾ। ਅੱਛਾ, ਅੱਧੇ ਜੀ ਉੱਥੇ ਅੰਦਰ ਵੀ ਬੈਠੇ ਹੋਏ ਆ, ਤੇ ਉਹਨਾਂ ਤੱਕ ਫਿਰ ਮਤਲਬ ਖਾਣ ਪੀਣ ਦਾ?
ਅੰਦਰ ਵੀ ਹੈਗੇ, ਅੰਦਰ ਆ ਅੱਧੇ ਜੀ। ਉਹ ਇਸ ਤਰ੍ਹਾਂ ਜੀ ਕਮਰਿਆਂ ਦੇ ਉੱਪਰ ਚੜ੍ਹੇ ਅਤੇ ਕੋਠਿਆਂ ਤੇ ਬੈਠੇ ਆ।
ਹਾਂਜੀ।
ਪੰਦਰਾਂ ਦਿਨ ਹੋ ਗਏ ਆ ਪਾਣੀ ਦੇ ਵਿੱਚ ਹੀ। ਅੱਜ ਹੀ ਕੱਪੜੇ ਚੇਂਜ ਕੀਤੇ ਆ, ਬਾਹਰ ਅੱਜ ਹੀ ਆਏ ਆ।
ਹਾਂਜੀ, ਹੁਣ
ਮਾਲ ਡੰਗਰ ਬਾਹਰ ਲੈਂਦਾ, ਕੁੜੀਆਂ ਲ- ਕੁਛ ਲੈਂਦੀਆਂ, ਕੁਛ ਅੰਦਰ ਆ ਪਰਿਵਾਰ ਤੇ ਕੁਛ ਬਾਹਰ ਆ।
ਹਾਂਜੀ ਬਾਪੂ ਜੀ, ਜਿਹੜੇ ਤੁਹਾਡਾ ਪਰਿਵਾਰ ਉੱਥੇ ਬੈਠਾ ਹੋਇਆ ਇਸ ਸਮੇਂ, ਉਹਨਾਂ ਨੂੰ ਰਸਦ ਪਾਣੀ ਕਿਵੇਂ ਪਹੁੰਚਦਾ ਪਿਆ?
ਹਾਂਜੀ, ਉਹਨਾਂ ਨੂੰ ਰਸਤਾ ਵੀ ਵੀਰੇ ਇਸ ਤਰ੍ਹਾਂ ਪਹੁੰਚਦਾ ਵੀ ਜਿਹੜੇ ਅਗਨ ਬੋਟ ਆਏ ਆ ਨਾ ਫੌਜੀਆਂ ਵੱਲੋਂ, ਉਹਨਾਂ ਦੇ ਵਿੱਚ ਹੀ ਕੋਈ ਜਾ ਕੇ ਉਹ ਪਚਾ ਪਚੂ ਆਉਂਦੇ ਆ ਥੋੜ੍ਹਾ ਬਹੁਤਾ।
ਜੀ। ਠੀਕ।
ਇੱਧਰੋਂ ਬੰਦਾ ਜਾਣ ਨਹੀਂ ਦਿੰਦੇ, ਉਹ ਉੱਧਰੋਂ ਲਿਆਉਂਦੇ ਜੇ ਕੋਈ ਲਿਆਉਣ ਕਿਸੇ ਨੂੰ।
ਅੱਛਾ।
ਤੇ ਤੇ ਬਾਕੀ ਜਿਹੜੇ ਟਿਕਾਣੇ ਵੱਖੋ ਵੱਖਰੀ ਘਰਾਂ 'ਚ ਤਿੰਨ ਚਾਰ ਹੋਰ ਵੀ ਪਿੰਡ ਅੱਗੇ ਹੈਗੇ ਆ, ਮੰਨ ਲਓ ਨਿਹਾਲਾ ਲਵੇਰਾ, ਧੀਰਾ ਘਰਾ ਤੇ ਆਪਣਾ ਬੱਗੇ ਵਾਲਾ, ਹਾਂ ਚੱਕ ਹਮਦ ਵਾਲਾ, ਬਸਤੀ ਰਤੋਕੇ, ਇਹ ਪੰਜ ਛੇ ਟੱਲੀ ਲਗਾਮ, ਇਹ ਸਾਰੇ ਪਿੰਡ ਜਿੰਨੇ ਵੀ ਆ ਨਾ, ਇਹ ਪਾਣੀ ਦੇ ਵਿੱਚ ਘਿਰੇ ਹੋਏ ਆ ਸਾਰੇ।
ਠੀਕ ਆ ਜੀ, ਠੀਕ। ਜੀ। ਜੀ। ਜੀ ਜੀ।
ਸਾਰੇ ਬੰਨ ਤੋਂ ਅੰਦਰ ਆਓ ਦੇਖੋ ਚਾਰ ਚਫੇਰੇ ਸਭ ਪਾਣੀ ਹੀ ਪਾਣੀ, ਕੋਈ ਫਸਲ ਨਹੀਂ ਦਿਖਦੀ, ਕੋਈ ਪੱਠਾ ਡੱਕਾ ਨਹੀਂ ਹੈਗਾ।
ਠੀਕ। ਹਾਂਜੀ।
ਸਮਾਜ ਸੇਵੀ ਸੰਸਥਾ ਆਉਂਦੀਆਂ ਏ, ਉਹ ਵਿਚਾਰੇ ਥੋੜ੍ਹਾ ਬਹੁਤਾ ਕਰਦੇ ਆ ਸਹਾਇਤਾ।
ਜੀ। ਜੀ।
ਬਾਕੀ ਸਰਕਾਰ ਵੱਲੋਂ ਤਾਂ ਕੋਈ ਸਭ ਗਈ ਗਵਾਚੀ ਗੱਲ ਹੈ।
ਹਾਂਜੀ।
ਮੈਂ ਨੰਬਰਦਾਰ ਹੋਣ ਦੇ ਨਾਤੇ ਅੱਜ ਅਸੀਂ ਗਏ ਸੀ ਉੱਥੇ ਸ਼ਹਿਰ ਗਏ ਸੀ, ਪਟਵਾਰੀ ਕੋ ਗਏ ਸੀ, ਪਟਵਾਰੀ ਨੂੰ ਵੀ ਗੱਲਬਾਤ ਕੀਤੀ ਆ।
ਜੀ। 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 ਜੀ।
ਉਹ ਕਹਿੰਦੇ ਵੀ ਥੋੜ੍ਹੇ ਦਿਨਾਂ ਬਾਅਦ ਤੁਹਾਡੇ ਕੋਲ। ਮੈਂ ਕੱਪੜੇ ਅੱਜ ਹੀ ਪਾਏ ਬੇਟਾ, ਪਹਿਲਾਂ ਲਿਬੜੇ ਤਿਬੜੇ ਰਹੀਦਾ ਸੀ ਅੰਦਰ, ਉਹ ਵੀ ਉਹਨਾਂ ਨੂੰ ਮਿਲਣਾ ਸੀ ਅਫਸਰਾਂ ਨੂੰ, ਤਾਂ ਕਰਕੇ ਅੱਜ ਹੀ ਪੱਗ ਬੱਧੀ ਆ, ਅੱਜ ਹੀ ਕੱਪੜੇ ਪਾਏ ਆ।
ਜੀ। ਠੀਕ ਆ ਜੀ, ਮਤਲਬ ਹਾਲਾਤ ਹੀ ਉੱਦਾਂ ਦੇ ਆ।
ਤੇ ਹਾਂਜੀ, ਤੇ ਮੈਂ ਅੱਸੀ ਕੋਟੇ 'ਚ ਨੰਬਰਦਾਰ ਹਾਂ।
ਠੀਕ ਆ ਜੀ।
ਅੱਜ ਉਹਨਾਂ ਦੇ ਚੈਨ 'ਚ ਉਹ ਪਟਵਾਰੀ ਪਹਿਲੇ ਸਾਡੀ ਗੱਲ ਨਹੀਂ ਸੁਣਦੇ, ਦੂਜੇ ਪਟਵਾਰੀ ਚੇਂਜ ਕੀਤੇ ਆ, ਉਹ ਰੁਕਣੇ ਵਾਲੇ ਬੈਠੇ, ਜਾ ਕੇ ਹੁਣ ਰੁਕਣੇ ਵਾਲੇ ਮਿਲਣਾ ਉਹਨਾਂ ਨੂੰ ਅਸੀਂ ਜੇ ਕੋਈ ਡੰਗਰ ਡੁੰਗਰ ਵਾਸਤੇ ਚਾਰਾ
ਠੀਕ ਆ ਜੀ। ਠੀਕ ਆ ਜੀ, ਮਤਲਬ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ ਸਰਕਾਰ ਤੱਕ ਪਹੁੰਚ ਕਰਨ ਦੀ ਕਿ ਉਹ ਤੁਹਾਡੀ ਗੱਲ ਸੁਣਨ ਤੇ ਤੁਹਾਨੂੰ ਮਦਦ ਦੇਣ, ਪਰ ਸਰਕਾਰ ਵੱਲ ਸਰਕਾਰ ਕੋਈ ਕੰਨ ਨਹੀਂ ਧਰਦੀ ਪਈ।
ਮਦਦ ਦੇਣ। ਅਜੇ ਤੱਕ ਸਾਨੂੰ ਕੋਈ ਸਿਰਫ ਸਾਨੂੰ ਬਵੰਜਾ ਬੋਰੀਆਂ ਫੀਡ ਸਿਰਫ, ਉਹ ਵੀ ਅਸੀਂ ਪਟਵਾਰੀ ਨੂੰ ਆਖਿਆ ਵੇਖਿਆ, ਰੌਲਾ ਰੱਪਾ ਪਾਇਆ, ਬਵੰਜਾ ਬੋਰੀ ਫੀਡ ਮਿਲੀ ਸਾਨੂੰ।
ਹਾਂਜੀ।
ਬਾਕੀ ਇਹਨੂੰ ਸਾਡੇ ਤੱਕ ਕੋਈ ਚੀਜ਼ ਨਹੀਂ ਮਿਲੀ ਕਿਸੇ ਕਿਸਮ ਦੀ, ਨਾ ਕੋਈ ਤਰਪਾਈਲਾਂ ਮਿਲੀਆਂ ਤੰਬੂ ਲਾਉਣ ਵਾਸਤੇ ਵੀ ਮੰਨ ਲਓ ਆਪਾਂ ਬਾਹਰ ਆ ਗਏ ਆ ਤੇ ਬਾਹਰ ਤੰਬੂ ਤੰਬੂ ਲਾ ਲਈਏ।
ਜੀ। ਹਾਂਜੀ।
ਹੁਣ ਅਸੀਂ ਚਲੋ ਅਲੱਗ ਵਿਚਾਰੇ ਚੰਗੇ ਬੰਦੇ ਸੀ, ਇਹਨਾਂ ਦੇ ਘਰ ਰਹਿ ਰਹੇ ਆ,
ਜੀ। ਜੀ, ਮਤਲਬ ਅੱਛਾ, ਤੁਸੀਂ ਉੱਥੋਂ ਘਰੋਂ ਉੱਠ ਕੇ ਤੇ ਹੁਣ ਕਿਸੇ ਦੇ ਘਰ ਰਹਿ ਰਹੇ ਹੋ।
ਕਿਸੇ ਦੇ ਘਰ ਰਹਿ ਰਹੇ ਆ ਜੀ। ਹਾਂਜੀ, ਮੰਨੋ ਹਾਂਜੀ,
ਠੀਕ ਆ ਜੀ। ਵੇਖੋ ਤਰਾਸਦੀ ਵੇਖੋ ਸਾਡੇ ਪੰਜਾਬ ਦੀ ਕਿ ਸਰਕਾਰ ਨੇ ਮਦਦ ਤਾਂ ਕੀ ਦੇਣੀ ਆ, ਚਲੋ ਉੱਥੇ ਰਾਸ਼ਨ ਪਾਣੀ ਦਾ ਕੀ ਪਹੁੰਚਾਉਣਾ ਵਾ, ਜੇ ਬਾਹਰ ਲੋਕ ਆ ਹੀ ਗਏ, ਉਸ ਪਾਣੀ ਚੋਂ ਨਿਕਲ ਆਇਆ, ਤਾਂ ਉਹਨਾਂ ਨੇ ਇੱਕ ਤੰਬੂ ਤੱਕ ਨਹੀਂ ਮੁਹੱਈਆ ਕਰਵਾਏ ਜਾ ਰਹੇ ਕਿ ਉਹ ਇੱਥੇ ਆ ਕੇ ਘੱਟੋ ਘੱਟ ਆਪਣੀ ਜ਼ਿੰਦਗੀ ਨੂੰ ਇੱਕ ਵਾਰ ਗੁਜ਼ਾਰੇ ਜੋਗੀ ਤਾਂ ਕਰ ਲੈਣ। ਕਿੱਡੀ ਵੱਡੀ ਤਰਾਸਦੀ ਆ ਇਹ। ਉਹ ਸਰਕਾਰ ਕੋਲ ਜਾ ਰਹੇ ਆ ਮਦਦ ਵਾਸਤੇ, ਪਰ ਸਰਕਾਰ ਆਨੇ ਕਾਨੇ ਲਾ ਕੇ, ਕੋਈ ਬਹਾਨੇਬਾਜ਼ੀ ਲਾ ਕੇ ਤੇ ਉਹਨਾਂ ਨੂੰ ਤੋਰਦੇ ਪਏ ਆ। ਉਹ ਦੱਸ ਰਿਹਾ ਕਿ ਅੱਜ ਪਹਿਲੇ ਦਿਨ ਉਹਨਾਂ ਨੇ
ਸਾਡੇ ਪਿੰਡ ਦੇ ਪਟਵਾਰੀ ਦਾ ਨਹੀਂ ਪਤਾ ਲੱਗਣ ਡਿਆ ਜੀ। ਪਟਵਾਰੀ ਰਮਨ ਧਮਨ ਸੀ ਪਹਿਲਾਂ, ਫਿਰ ਵਿਜੇ ਜੋ ਲਾਤਾ, ਇੱਕ ਹੁਣ ਮੁੰਡਾ ਤਜਿੰਦਰ ਸਿੰਘ ਹੋਰ, ਉਹਨੇ ਫੋਨ ਲਾਇਆ ਵੀ ਤੁਹਾਡੇ ਪਿੰਡ ਦਾ ਮੈਂ ਪਟਵਾਰੀ ਆ ਗਿਆ ਹੁਣ।
ਜੀ।
ਤੇ ਸਾਡੀ ਡਿਮਾਂਡ ਕੋਈ ਨਹੀਂ ਉਹਨਾਂ ਤੱਕ ਅਜੇ ਤੱਕ ਪਹੁੰਚ ਗਈ।
ਡਿਊਟੀਆਂ ਚੇਂਜ ਕੀਤੀਆਂ ਜਾ ਰਹੀਆਂ, ਕੋਈ ਪਤਾ ਨਹੀਂ ਲੱਗਦਾ
ਅਸੀਂ ਪਤਾ ਨਹੀਂ ਲੱਗਣ ਡਿਆ।
ਮਤਲਬ
ਮੁਲਾਜ਼ਮ ਮੌਕੇ ਦਾ ਕਿਹੜਾ ਹੈ।
ਫੂਡ ਲਿਸਟ ਭੇਜੀ ਸੀ ਦੂਜੇ ਬਟਰ ਨੂੰ, ਉਹਨੇ ਰਾਹ ਨਹੀਂ ਪਹੁੰਚਾਈ।
ਹਾਂਜੀ, ਤੁਸੀਂ ਵੀ ਅੱਗੇ ਆ ਜਾਓ।
ਆਜੋ ਬੇਟਾ ਇੱਥੇ ਇੱਥੇ।
ਡਿਊਟੀਆਂ ਚੇਂਜ ਕੀਤੀਆਂ ਜਾ ਰਹੀਆਂ।
ਮਤਲਬ ਕਿ ਖੱਜਲ ਖਵਾਰੀ ਹੋ ਰਹੀ ਆ ਬਹੁਤ ਜ਼ਿਆਦਾ।
ਹਾਂਜੀ, ਬਹੁਤ ਵੱਡੀ ਖੱਜਲ ਖੁਆਰੀ ਹੋ ਰਹੀ ਹੈ ਜੀ। ਡਿਊਟੀਆਂ ਚੇਂਜ ਕੀਤੀਆਂ ਜਾ ਰਹੀਆਂ ਹੈ, ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹੜਾ ਮੁਲਾਜ਼ਮ ਕਿੱਥੇ ਕੰਮ ਕਰ ਰਿਹਾ ਹੈ, ਕਿਹਦੇ ਮਤਹਿਤ ਕਰ ਰਿਹਾ ਹੈ, ਕਿੱਥੇ ਅਸੀਂ ਮਿਲ ਸਕੀਏ ਉਹਨਾਂ ਨੂੰ।
ਜੀ।
ਇਹ ਹੁਣ ਸਾਡੇ ਏਰੀਏ ਦੇ ਜਸ ਤਕਰੀਬਨ ਹੀ ਐਸਸੀ ਕੋਟੇ ਦੇ ਪਰਿਵਾਰ ਸਾਰੇ ਵਿਚਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਜੀ।
ਇਹ ਸਾਡੇ ਕੋਲ ਆਉਂਦੇ, ਅਸੀਂ ਵੀ ਚਲੋ ਜਿੰਨੀ ਜੋਗੇ ਇਹਨਾਂ ਦੀ ਮਦਦ ਕਰਦੇ ਹਾਂ, ਅਸੀਂ ਨਾਲ ਇਹਨਾਂ ਦੇ ਇੱਥੇ ਲੰਗਰ ਚੱਲਦਾ ਆ ਅਮਰਚੱਕ ਪਿੰਡ।
ਜੀ।
ਇਹ ਪਾਰੋਂ ਇਹਨਾਂ ਕੋਲੇ ਬੈਠੇ ਕੁਝ ਬੰਦੇ,
ਹਾਂਜੀ,
ਠੀਕ ਆ
ਕੁਛ
ਤੇ ਚਲੋ ਗੁਰੂ
ਜੀ।
ਇਹਨਾਂ ਕੋਲੇ। ਹਾਂਜੀ,
ਨੇ ਬਖਸ਼ਿਆ ਇੱਧਰ ਸਭ ਕੁਝ ਆਪਣੇ ਕੋਲ ਹੈਗਾ ਗੁਜ਼ਾਰੇ ਜੋਗਾ, ਆਪਾਂ ਅਮ, ਵੰਡ ਕੇ ਖਾਈ ਜਾਂਦੇ ਹਾਂ।
ਇਹ ਪਿੰਡ ਹਮਚੱਕ ਤੋਂ ਆ ਜੀ, ਲਾਗੇ ਨਾਲ ਹੀ
ਠੀਕ
ਹਾਂਜੀ, ਤੇ
ਹਮਚੱਕ ਪਿੰਡ ਆ।
ਠੀਕ ਆ ਜੀ।
ਬਾਕੀ ਸਰਕਾਰ ਤੋਂ ਸਾਨੂੰ ਕੋਈ ਨਾ ਉਮੀਦ ਆ, ਨਾ ਹੀ ਪਹਿਲਾਂ ਕੁਝ ਮਿਲਿਆ। ਪਹਿਲਾਂ ਵੀ ਅੱਜ ਤੋਂ ਮਤਲਬ ਤੇਈ ਦੇ ਵਿੱਚ ਪਾਣੀ ਜਦੋਂ ਆਏ ਸੀ, ਉਦੋਂ ਤੋਂ ਵੀ ਕੁਝ ਨਹੀਂ ਮਿਲਿਆ।
ਹਾਂਜੀ।
ਇਸ ਤੋਂ ਪਹਿਲਾਂ ਸਰਕਾਰਾਂ ਚਲੋ ਮਾੜੀਆਂ ਚੰਗੀਆਂ ਹੈਗੀਆਂ ਸੀ, ਉਹ ਦੇ ਜਾਂਦੀਆਂ ਕੁਝ ਨਾ ਕੁਝ, ਤੇ ਹੁਣ ਤਾਂ ਇਹਨਾਂ ਤੋਂ ਤਾਂ ਨਾ ਹੀ ਹੁਣ ਕੋਈ ਉਮੀਦ ਲਾ ਸਕਦੇ ਹਾਂ।
ਜੀ।
ਹਾਂਜੀ, ਇਹਨਾਂ ਤੋਂ ਇੱਕ ਇਹਨਾਂ ਕੋਲੋਂ,
ਆ ਸਮਾਜ ਸੇਵੀ ਸੰਸਥਾ ਹੋਈ ਹੈ, ਉਹ ਰਾਸ਼ਨ ਦੇ ਮਾੜਾ ਮੋਟਾ
ਹਾਂਜੀ।
ਹਾਂਜੀ,
ਡੰਗਰਾਂ ਦਾ ਚਾਰਾ ਮਤਲਬ ਅਚਾਰ ਲੈਣ ਦਾ, ਤੂੜੀ ਲੈਣ ਦੀ, ਉਹ ਕੁਝ ਨਾ ਕੁਝ ਵਿਚਾਰੇ ਦੇਈ ਜਾਂਦੇ ਆ।
ਜੀ।
ਬਾਕੀ ਗੌਰਮੈਂਟ ਵੱਲੋਂ ਕੋਈ ਨਹੀਂ।
ਇਹਨਾਂ ਕੋਲੋਂ ਤਾਂ ਭੈਣ ਜੀ ਆਪਾਂ ਨੂੰ ਇੱਕ ਤਰਪਾਲ ਤੱਕ ਦੀ ਉਮੀਦ ਨਹੀਂ ਹੈਗੀ, ਜਿਹੜੇ ਅੱਜ ਤੱਕ ਪਹੁੰਚੇ ਹੀ ਨਹੀਂ, ਕਿਉਂਕਿ ਇਹਨਾਂ ਦੇ ਮਤਲਬ ਕੋਈ ਜੋ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਕੋਈ ਐਕਸ ਚੇਅਰਮੈਨ ਜਾਂ ਮੰਨ ਲਓ ਐਕਸ ਐਮ ਐਲ ਏ, ਉਹ ਆਏ ਨੇ, ਉਹ ਕੋਈ ਕਿਤੇ ਨਾ ਕਿਤੇ ਕਿਤੇ ਨਾ ਥੋੜ੍ਹੀ ਬਹੁਤੀ ਸਹਾਇਤਾ ਕਰਕੇ ਗਏ ਆ, ਤੇ ਇਹ ਨਹੀਂ ਅੱਜ ਤੱਕ ਆਏ, ਨਾ ਹੀ ਕਿਸੇ ਨੂੰ ਮਿਲੇ ਨੇ।
ਹਾਂਜੀ। ਹਾਂਜੀ, ਉਹ ਤਾਂ ਜੀ।
ਬਹੁਤ ਵਾਰ ਆਪਣੇ ਲਵੇ- ਨਾਲ ਹੀ ਖੜੇ ਨੇ, ਤੇ ਬਾਕੀ ਕੁਝ ਨਹੀਂ ਕਹਿ ਸਕਦੇ ਸਰਕਾਰ ਬਾਰੇ ਤਾਂ, ਮਤਲਬ ਨਾ ਹੋਣ ਦੇ ਬ- ਬਰਾਬਰ ਆ ਜੀ ਇਹ।
ਜੀ।
ਹਾਂਜੀ
ਠੀਕ ਆ ਜੀ, ਕਿ ਸਰਕਾਰ ਹੋ ਕੇ ਵੀ ਸਾਡੇ ਲਈ ਨਾ ਦੇ ਬਰਾਬਰ ਆ, ਵੀ ਜਿਵੇਂ ਇੱਕ ਮਤਰੇਈ ਮਾਂ ਵਾਲਾ ਸਲੂਕ ਆ ਪੰਜਾਬ ਨਾਲ ਕੀਤਾ ਜਾ ਰਿਹਾ ਕਿ ਇੱਥੋਂ ਦੇ ਲੋਕ ਇੰਨੇ ਬੁਰੇ ਹਾਲਾਤਾਂ ਵਿੱਚ ਫਸੇ ਹੋਏ ਆ, ਨਿੱਕੇ ਨਿੱਕੇ ਵੇਖੋ ਬੱਚੇ ਆ, ਠੀਕ ਆ ਨਾ, ਨਾਲ ਬੀਬੀਆਂ ਭੈਣਾਂ ਵਾ, ਸਾਰੇ ਟੱਬਰਾਂ ਦੇ ਟੱਬਰ ਜਿਹੜੇ ਆ ਆਪਣੇ ਘਰ-ਬਾਰ ਛੱਡ ਕੇ, ਸਭ ਕੁਝ ਛੱਡ ਕੇ ਉਹ ਉਹ ਮਤਲਬ ਇੱਕ ਤਰ੍ਹਾਂ ਨਾਲ ਸੜਕ ਤੇ ਆ ਗਏ ਆ, ਪਰ ਸਰਕਾਰ ਫਿਰ ਵੀ ਕੰਨ ਨਹੀਂ ਧਰਦੀ ਪਈ।
ਹਾਂਜੀ ਹਾਂਜੀ
ਉਹ ਗੇੜੇ ਕੱਢਦੇ ਪਏ, ਉਹਨਾਂ ਨੂੰ ਇੰਨਾ ਹੀ ਸਪਸ਼ਟੀਕਰਨ ਦਿੱਤਾ ਜਾ ਰਿਹਾ ਕਿ ਇਸ ਇਲਾਕੇ ਦਾ ਪਟਵਾਰੀ ਕੌਣ ਆ।
ਹਾਂਜੀ, ਕੋਈ ਕਿਸ਼ਤੀ ਨਹੀਂ ਮੁਹੱਈਆ ਕੀਤੀ ਗਈ ਜੀ ਬਿਲਕੁਲ ਨਾ।
ਹਾਂਜੀ ਹਾਂਜੀ।
ਇੱਕ ਮਤਲਬ ਐਨ ਡੀ ਆਰ ਐਫ ਦੀਆਂ ਟੀਮਾਂ ਆਈਆਂ ਨੇ ਇੱਕ ਦੋ ਜਗ੍ਹਾ ਤੇ।
ਉਹ ਤਿੰਨਾਂ ਚੌਂ ਪਿੰਡਾਂ ਤੇ ਜਾ ਕੇ ਸਾਨੂੰ ਉੱਥੇ ਫਿਰ ਜੇ ਜੇ ਬੋਟ ਤੇ ਚੜ੍ਹਨਾ ਵੀ ਆ ਨਾ ਜੀ,
ਤੇ ਹਾਂਜੀ
ਜੀ।
ਸਾਨੂੰ ਚੌਂ ਪੰਜਾਂ ਪਿੰਡ ਜਾ ਕੇ ਦੂਰ ਉਸ ਫਿਰ ਜਾ ਕੇ ਬੋਟ ਤੇ ਚੜ੍ਹਨਾ ਪੈਂਦਾ।
ਹਾਂਜੀ
ਇੱਕ ਨਿਹਾਣਾ ਮੇਰਾ ਰੱਖਿਆ ਸਟੈਂਡ ਨਾਲ, ਇੱਕ ਰੁਕਣ ਵਾਲੇ ਰੱਖਿਆ ਏ। ਤਿੰਨ ਪਿੰਡ ਵਿੱਚ ਆਉਂਦੇ ਆ, ਇੱਕ ਬੱਗੇ ਵਾਲਾ, ਬੱਗੂ ਵਾਲਾ ਤੇ ਹਮਚੱਕ।
ਜੀ।
ਹਾਂਜੀ ਹਾਂਜੀ
ਇੱਥੇ ਕੋਈ ਬੇਟ ਬੋਟ ਨਹੀਂ ਹੈਗੀ।
ਅੱਛਾ, ਮਤਲਬ ਤਿੰਨ ਪਿੰਡ ਵੇਖੋ ਤੁਸੀਂ ਵੇਖ ਪਹਿਲਾਂ ਹੀ ਵੇਖ ਚੁੱਕੇ ਜੇ ਪਿੱਛੇ ਪਾਣੀ ਕਿੰਨਾ ਜ਼ਿਆਦਾ, ਘੱਟੋ ਘੱਟ ਦਸ ਬਾਰਾਂ ਫੁੱਟ ਦਾ ਪਾਣੀ ਆ ਬਿਲਕੁਲ ਨਾਲ। ਇੱਥੇ ਪਿੰਡ ਆ ਤਿੰਨ, ਤਿੰਨਾਂ ਵਿੱਚ ਬੋਟ ਹੀ ਕੋਈ ਨਹੀਂ ਹੈਗੀ।
ਹਾਂਜੀ,
ਠੀਕ ਆ ਨਾ, ਵੀ ਸਰਕਾਰ ਇੱਕ ਬੇੜੀ ਤੱਕ ਨਹੀਂ ਇਹਨਾਂ ਨੂੰ ਮੁਹੱਈਆ ਕਰਵਾ ਸਕੀ।
ਨਾ ਜੀ ਨਾ, ਕੋਈ ਕਿਸ਼ਤੀ ਤੱਕ ਨਹੀਂ ਹੈ। ਕਿਸ਼ਤੀ ਹੋਵੇ ਚਲੋ ਪਿੰਡਾਂ ਦੇ ਲੋਕ ਮਾੜੇ ਮੋਟੇ ਤਾਰੂ ਨੇ, ਇਹ ਆਪ ਚਲਾਉਣ ਜਾਣਦੇ ਆ, ਦਰਿਆਈ ਏਰੀਏ ਦੇ ਰਹਿਣ ਵਾਲੇ ਆ।
ਹਾਂਜੀ।
ਅਸੀਂ ਜਿਹੜੇ ਅੰਦਰ ਬੈਠੇ ਉਹਨਾਂ ਨੂੰ ਫੁਲਕਾ ਫੁਲਕਾ ਪਾਣੀ ਦੇ ਆਈਏ
ਜੇ ਮੰਨ ਲਓ, ਹਾਂਜੀ,
ਹਾਂਜੀ।
ਵੀ ਜੇ ਦੂਜੀ ਹੱਥ ਵਾਲੀ ਬੇੜੀ ਮਿਲ ਜੇ ਸਾਨੂੰ।
ਇਹਨਾਂ ਦੇ ਕੋਈ ਮੰਨ ਲਓ ਕਿਸੇ ਕਿਸੇ ਟਾਈਮ ਕਿਸੇ ਨੂੰ ਕੋਈ ਦਵਾਈ ਦੀ ਲੋੜ ਪੈਂਦੀ ਆ, ਕੋਈ ਬਜ਼ੁਰਗ ਆ, ਕਿਸੇ ਨੂੰ ਲੈ ਕੇ ਆਉਣਾ ਬਾਹਰ, ਤੇ ਸਾਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈ।
ਹਾਂਜੀ।
ਇਸ ਟਾਈਮ ਤਾਂ ਪਹਿਲਾਂ ਨਹੀਂ ਮਿਲ ਚੁੱਕੀ, ਚਲੋ ਹੁਣ ਹੀ ਮਿਲ ਜੇ।
ਜੀ।
ਹੁਣ ਵੀ ਇਸ ਟਾਈਮ ਕੋਈ ਸਾਨੂੰ ਇਹੋ ਜਿਹਾ ਕੋਈ ਸਾਧਨ ਮਿਲ ਜੇ, ਜੇ ਮੰਨ ਲਓ ਅਗਨ ਬੋਟ ਨਹੀਂ ਚੱਲਦਾ ਤੇ ਕਿਸ਼ਤੀ ਚਲਾਉਣ ਦੇ,
ਹਾਂਜੀ।
ਹੱਥ ਵਾਲੀ ਕਿਸ਼ਤੀ ਮਿਲ ਜੇ।
ਹਾਂਜੀ, ਹੱਥ ਕਿਸ਼ਤੀ ਚਲਾਉਣ ਜਾਣਦੇ ਨੇ ਸਾਰੇ ਨੌਜਵਾਨ ਜਿੰਨੇ ਵੀ ਤਾਰੂ ਹੈਗੇ ਨੇ, ਤੇ ਉਹ ਆਪਣੀਆਂ ਹੁਣ ਵਿਚਾਰੇ ਟਿਊਬਾਂ ਤੇ ਟਿਊਬ ਦੇ ਉੱਪਰ ਸਮਾਨ ਰੱਖ ਕੇ ਲੈ ਕੇ ਜਾਂਦੇ ਥੋੜ੍ਹਾ ਬਹੁਤਾ ਚਾਰਾ ਮਾਲ ਡੰਗਰ ਵਾਸਤੇ, ਤੇ ਉਹ ਗੁਜ਼ਾਰਾ ਕਰ ਰਹੇ ਆ। ਬਾਕੀ ਸਰਕਾਰ ਤੋਂ ਕੋਈ ਉਮੀਦ ਨਹੀਂ ਗੀ। ਹਾਂਜੀ
ਵੇਖੋ ਜੀ, ਕਿੰਨੀ ਮਜਬੂਰੀ ਬਣੀ ਹੋਈ ਆ, ਕਿੰਨੇ ਮਜਬੂਰ ਹਾਲਾਤ ਆ ਕਿ ਇੱਕ ਹੱਥ ਵਾਲੀ ਬੇੜੀ, ਮਤਲਬ ਕਹਿ ਲਓ ਵੀ ਕਹਿ ਰਹੇ ਕਿ ਉਹਦਾ ਹੀ ਪ੍ਰਬੰਧ ਹੋ ਜੇ। ਸਾਡੇ ਜੀ ਦੋ ਦਿਨ ਸਾਡੇ ਤੋਂ ਪਾਸੇ ਜਾਣ, ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਇੰਨੇ ਦਿਨ ਹੋ ਗਏ, ਪਰਿਵਾਰ ਉਹਨਾਂ ਦੇ ਉੱਥੇ ਅਜੇ ਵੀ ਫਸੇ ਹੋਏ ਆ, ਉਹ ਉੱਥੇ ਉਸ ਘਰ 'ਚ ਬੈਠੇ ਹੋਏ ਆ। ਇਹ ਇੱਥੇ ਆ, ਕੋਲ ਮਿਲਟਰੀ ਆ, ਉਹਨਾਂ ਆਪਣੀ ਬੋਟ ਚਲਾਈ ਆ, ਕਿਤੇ ਕਿਤੇ ਉਹ ਰਾਸ਼ਨ ਦੇ ਆਉਂਦੀ ਆ, ਉਹ ਇਧਰੋਂ ਕੋਈ ਜਾਣ ਨਹੀਂ ਦਿੰਦੀ। ਉਧਰੋਂ ਤਾਂ ਭਾਵੇਂ ਲੈ ਆਉਣ, ਪਰ ਇਧਰੋਂ ਕਿਸੇ ਨੂੰ ਨਹੀਂ ਜਾਣ ਦਿੰਦੇ ਉਹ।
ਨਹੀਂ, ਉਦੋਂ ਨਹੀਂ ਕਿਸੇ ਨੂੰ ਜਾਣਦੇ, ਕੋਈ ਚੀਜ਼ ਨਹੀਂ ਲੈ ਕੇ ਜਾਂਦੇ ਉੱਥੋਂ।
ਹਾਂਜੀ, ਨਾ ਹੀ ਇੱਧਰੋਂ ਕੋਈ ਵਜ਼ਨ ਵਗੈਰਾ ਲੈ ਕੇ ਜਾਂਦੇ ਆ, ਨਾ ਕਿਸੇ ਕਿਸਮ ਦਾ ਕਿਸੇ ਪਸ਼ੂ ਦਾ ਚਾਰਾ ਨਹੀਂ ਲੈ ਕੇ ਜਾਂਦੇ। ਜੇ ਕਿਸੇ ਆਪਾਂ ਪਸ਼ੂ ਵਾਸਤੇ ਕੋਈ ਇੱਕ ਤੋੜਾ ਫੀਡ ਦਾ ਲੈ ਜਾਈਏ ਜਾਂ ਮੰਨ ਲਓ ਕੋਈ ਰਾਸ਼ਨ ਸੌਦਾ ਪੱਤਾ ਲੈ ਜਾਈਏ, ਉਹ ਬਿਲਕੁਲ ਉਹ ਲੈ ਕੇ ਨਹੀਂ ਜਾਂਦੇ। ਉਹ ਕਹਿੰਦੇ ਸਾਨੂੰ ਦੱਸੋ ਲੈ ਕੇ ਕਿਹਨੂੰ ਆਉਣਾ, ਤੇ ਆਪਾਂ ਜੇ
ਠੀਕ
ਜੇ ਕੋਈ ਆਪਣੇ ਕੋਲ ਆਪਦੀ ਬੋਟ ਹੋਵੇ ਤੇ ਫਿਰ ਬੰਦਾ ਇਹਦੇ ਕੋਲੋਂ ਕੋਈ ਚੀਜ਼ ਲੈ ਜਾਂਦਾ ਅੰਦਰੋਂ।
ਉੱਥੋਂ ਪਰਿਵਾਰ ਫਿਰ। ਬਾਕੀ ਜੀ ਹੁਣ ਹਾਲਾਤ ਇੱਦਾਂ ਦੇ ਬਣ ਚੁੱਕੇ ਨੇ ਕਿ ਮੰਨ ਲਓ ਜੇ ਕੋਈ ਆਪਦੇ ਘਰ ਨੂੰ ਇਕੱਲਾ ਛੱਡਦਾ ਨਾ, ਤੇ ਉਹਦੀ ਪਿੱਛੋਂ ਦਾਣਿਆਂ ਦੀ ਉਮੀਦ ਨਹੀਂ ਕੋਈ ਦਾਣੇ ਵੀ ਕੱਢ ਕੇ
ਜੀ ਜੀ
ਦਾਣੇ ਦਾਣੇ ਕੇ ਸਮਾਨ ਰਹਿਣਾ ਕਿ ਨਹੀਂ ਰਹਿਣਾ, ਤੁਹਾਨੂੰ ਪਤਾ ਅੱਜ ਕੱਲ੍ਹ ਚੋਰੀ ਚਾਰੀ ਦਾ।
ਲੈ ਜੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਰਕਾਰਾਂ ਦੀ ਨਾਕਾਮੀ ਕਰਕੇ, ਨਸ਼ਾ ਇੰਨਾ ਜ਼ਿਆਦਾ ਹੋਣ ਕਰਕੇ ਲੋਕ ਪਾਣੀ ਦੇ ਵਿੱਚ ਵੀ ਚੋਰੀਆਂ ਕਰਨੋਂ ਨਹੀਂ ਟਲਦੇ।
ਅੱਛਾ ਅੱਛਾ, ਮਤਲਬ ਕਿ ਪਾਣੀ ਦੇ ਵਿੱਚ ਵੀ ਇੰਨਾ ਇਸ ਮੁਸੀਬਤ ਦੇ ਵਿੱਚ ਵੀ ਚੋਰੀਆਂ ਇੰਨੀਆਂ ਜ਼ਿਆਦੀਆਂ
ਹਾਂਜੀ,
ਇਸ ਕਰਕੇ ਮੁਲਕ ਬੈਠਾ
ਹੁੰਦੀਆਂ ਪਈਆਂ।
ਇਸ ਕਰਕੇ ਲੋਕ ਵਿਚਾਰੇ
ਅੰਦਰ ਜ਼ਿਆਦਾ ਆਪੋ ਆਪਣੇ ਜ਼ਿਆਦਾ
ਠੀਕ ਆ,
ਘਰਾਂ ਚੋਂ ਬਾਹਰ ਆਉਣ ਨੂੰ ਤਿਆਰ ਨਹੀਂ ਹੈਗੇ।
ਘਰਾਂ ਤੋਂ ਬਾਹਰ ਆਉਣ ਨੂੰ ਤਿਆਰ ਨਹੀਂ ਗੇ।
ਠੀਕ ਆ ਜੀ।
ਹਾਂਜੀ, ਉਹ ਆਪਣਾ ਮਾੜਾ ਚੰਗਾ ਰਹਿਣ ਗੁਜ਼ਰ ਕਰ ਰਹੇ ਆ, ਉਹਨਾਂ ਦੀਆਂ ਹਵੇਲੀਆਂ ਉੱਚੀਆਂ ਨੇ ਤੇ ਤੂੜੀ ਤੰਦ ਉਹਨਾਂ ਨੇ ਆਪਣਾ ਸਾਂਭ ਕੇ ਰੱਖਿਆ ਆ, ਤੇ ਪਸ਼ੂ ਜਿਹੜੇ ਉਹਨਾਂ ਨੂੰ ਜਿੰਨੇ ਕੁ ਲੋੜੀਂਦੇ ਆ, ਮਤਲਬ ਮਿਲ ਜਿਹੜੇ ਦੁਧਾਰੂ ਪਸ਼ੂ ਨੇ, ਉਹ ਉਹਨਾਂ ਨੇ ਆਪਣੇ ਘਰੇ ਇੱਕ ਇੱਕ ਦੋ ਦੋ ਰੱਖੇ ਆ, ਬਾਕੀ ਉਹਨਾਂ ਨੇ ਬਾਹਰ ਭੇਜਤੇ ਆ, ਰਿਸ਼ਤੇਦਾਰਾਂ ਕੋਲੇ ਭੇਜਤੇ ਆ, ਉੱਥੇ ਉਹ ਆਪਦਾ ਟਾਈਮ ਪਾਸ ਕਰੀ ਜਾਂਦੇ ਆ ਵਿਚਾਰੇ।
ਜੀ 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 ਠੀਕ ਆ ਜੀ।
ਹਾਂਜੀ, ਬਾਕੀ ਤਾਂ
ਤੁਹਾਡੇ ਪਸ਼ੂ ਜਿਹੜੇ ਉਹ ਬਚੇ ਆ ਜਾਂ ਮਤਲਬ ਅਹ, ਮਤਲਬ ਕਈਆਂ ਦੇ ਤਾਂ ਰੋੜੀ ਇੰਨੇ ਜ਼ਿਆਦੇ ਗਏ ਵੀ ਉਹ ਲੱਭਿਆ ਹੀ ਕੁਛ ਨਹੀਂ?
ਕਈ ਨਹੀਂ, ਵਿੱਚ ਡੰਗਰ ਰੁੜੇ ਵੀ ਹੈਗੇ ਆ, ਬਹੁਤ ਜ਼ਿਆਦਾ ਡੰਗਰ ਰੁੜੇ ਆ।
ਰੁੜੇ ਹੈਗੇ ਆ ਜੀ। ਹਾਂਜੀ, ਰੁੜੇ ਜ਼ਰੂਰ ਨੇ।
ਬਾਕੀ ਉੱਚੀਆਂ ਥਾਵਾਂ ਵਾਲੇ ਜਿਹੜੇ ਆ, ਉਹਨਾਂ ਦੇ ਪਸ਼ੂ ਡੰਗਰੋਂ ਵਿੱਚ ਪਾਣੀ 'ਚ ਘਿਰੇ ਖਲੋਤੇ ਆ ਅੰਦਰ ਹੀ।
ਹਾਂਜੀ ਹਾਂਜੀ, ਬਾਕੀ
ਅੱਛਾ, ਮਤਲਬ ਉਹ ਵੀ ਪਾਣੀ 'ਚ ਘਿਰੇ ਖਲੋਤੇ ਆ ਵੀ।
ਹਾਂ ਜੀ, ਇਹ ਢਾਣੀਆਂ ਢੂਣੀਆਂ ਕਿਸੇ ਨੇ ਲੋਕਾਂ ਨੇ ਆਪਣੇ ਆਪ ਉੱਚੀਆਂ ਕੀਤੀਆਂ ਜਿਹੜੀਆਂ ਮਿੱਟੀ ਪਾ ਪਾ ਕੇ, ਉਹ ਕੋ ਬਚੀਆਂ।
ਜੀ ਜੀ
ਬਾਕੀ ਜਿਹੜੇ ਨੀਵੇਂ ਥਾਂ ਵਾਲੇ ਉਹਨਾਂ ਦੇ ਡੰਗਰ ਰੁੜੇ ਆ ਬਹੁਤ ਜ਼ਿਆਦਾ।
ਠੀਕ ਆ ਜੀ।
ਸੰਗਲ ਲਾ ਕੇ ਲੋਕਾਂ ਨੇ ਪਤਾ ਨਹੀਂ ਕਿੱਧਰ ਗਏ ਕਿੱਧਰ ਨਹੀਂ ਗਏ, ਮਰ ਗਏ ਕਿ ਖੱਪ ਗਏ, ਕੀ ਹੋਇਆ ਕੀ ਨਹੀਂ
ਤੇ
ਹਾਂਜੀ ਹਾਂਜੀ, ਬਾਰਡਰ ਤੱਕ
ਹੋਇਆ, ਬਾਰਡਰ
ਹਾਂਜੀ
ਪਹੁੰਚੀਆਂ ਹੋਈਆਂ ਜੀ ਪਸ਼ੂ।
ਤੱਕ ਪਹੁੰਚਿਆ ਹੋਇਆ।
ਹਾਂਜੀ, ਉਹ ਤਾਂ ਮਤਲਬ ਵੀਡੀਓ ਆ ਰਹੀਆਂ ਕਿ ਉਹ ਲਹਿੰਦੇ ਪੰਜਾਬ 'ਚੋਂ ਜਿਹੜੀਆਂ ਮੱਝਾਂ ਜਿਹੜੀਆਂ
ਹਾਂਜੀ ਹਾਂਜੀ।
ਜਾਨ ਨਹੀਂ ਡੰਗਰਾਂ ਦੀ।
ਉਹ ਨਿਕਲਦੀਆਂ ਪਈਆਂ ਵਾ।
ਹਾਂਜੀ ਭੈਣ,
ਤੇ ਤੁਹਾਡੇ ਜਿਹੜਾ ਘਰ ਦਾ ਸਮਾਨ ਆ ਉਹ ਸੇਫ ਆ ਕਿ ਉਹ ਵੀ ਮਤਲਬ ਕਹਿ ਲਓ ਵੀ ਪਾਣੀ ਦੇ ਵਿੱਚ ਹੈ ਇਸ ਸਮੇਂ?
ਨਹੀਂ, ਇਸ ਟਾਈਮ ਪਾਣੀ ਦੇ ਵਿੱਚ ਹੀ ਆ ਜੀ,
ਪਾਣੀ ਦੇ ਵਿੱਚ ਹੀ ਹੈ ਜੀ ਇਹ ਚਾਰ ਚੁਫੇਰੇ
ਅੱਛਾ
ਕੋਈ ਸੇਫ ਨਹੀਂ ਕਰ।
ਪਾਣੀ ਬਹੁਤ ਜ਼ਿਆਦਾ ਹੈ,
ਹਾਂਜੀ ਹਾਂ,
ਅੱਛਾ
ਤੇ ਘਰ ਤੱਕ ਪਹੁੰਚਣਾ ਕੋਈ ਇੱਕ ਜਾਂ ਦੋ ਇੱਕ ਦੋ
ਉਤੋਂ ਬਾਰਿਸ਼ ਹੋਈ ਜਾਂਦੀ ਹੈ ਜੀ ਤੇ ਥੱਲਿਓਂ ਪਾਣੀ ਮਾਰੀ ਜਾਂਦਾ, ਉੱਤੋਂ ਬਾਰਿਸ਼
ਹਾਂਜੀ, ਬਾਰਿਸ਼ ਤੇ
ਹਾਂਜੀ,
ਮਾਰੀ ਜਾਂਦੀ,
ਹਾਂਜੀ
ਬਾਰਿਸ਼ ਦਾ ਵੀ ਕੋਈ ਪ੍ਰਬੰਧ ਨਹੀਂ, ਨਹੀਂ ਕੋਈ ਤਰਪਾਲ ਨਹੀਂ ਹੈਗੀ ਜੀ ਕੋਈ, ਮਤਲਬ ਮਾੜੇ ਮੋਟੇ ਦਾਣੇ ਦੂਣੇ ਆਪਣੇ ਢੱਕੇ ਟਕਾਏ ਆ ਲੋਕਾਂ ਨੇ,
ਕੋਈ ਬਾਤ ਨਹੀਂ।
ਜੀ।
ਬਾਕੀ ਕੋਈ ਖਾਸ ਪ੍ਰਬੰਧ ਨਹੀਂ। ਜਿਵੇਂ ਮੰਨ ਲਓ ਦੋ ਬੰਦੇ ਹੀ ਉੱਥੇ ਰਹਿ ਕੇ ਆਪਣਾ ਰੋਟੀ ਪਾਣੀ ਇੱਥੋਂ ਲੈ ਜਾਣ ਜਾਂ ਉੱਥੇ ਰਾਤ ਗੁਜ਼ਾਰਨ, ਉਹ ਵੀ ਡਰ ਦੇ ਅੰਦਰ ਨਹੀਂ ਸੌਂਦੇ ਵੀ ਕੋਈ ਸੱਪ ਕੋਈ ਜਿੱਦਾਂ ਮੰਨ ਲਓ ਕਮਰਾ ਨਾ ਡਿੱਗ ਪਵੇ ਜਾਂ ਕੋਈ
ਹਾਂਜੀ
ਸੱਪ ਰੁੱਖਾਂ ਤੇ ਬਹੁਤ ਚੜੇ ਆ ਨਾ।
ਸੰਸਾ ਹੁੰਦਾ ਜੀ। ਹਾਂਜੀ, ਹੁਣ ਇੰਨਾ ਇੱਥੇ ਪਾਣੀ ਹੋਣ ਦੇ ਬਾਵਜੂਦ ਭੈਣ ਜੀ, ਇੱਥੇ ਹੁਣ ਮੰਨ ਲਓ ਰਾਤ ਨੂੰ ਇੱਥੇ ਕੋਈ ਮੰਜਾ ਡਾਹ ਕੇ ਵੀ ਸੌਂਦਾ ਨਾ, ਤੇ
ਮੀਂਹ 'ਚ ਕਮਰੇ ਡਿੱਗੇ ਵੀ ਆ ਕਈ।
ਜੀ।
ਉਹਨੂੰ ਵੀ ਇਸ ਚੀਜ਼ ਦਾ ਡਰ ਆ ਵੀ ਥੱਲਿਓਂ ਕੋਈ ਚੀਜ਼ ਚੜ੍ਹ ਕੇ ਤਾਂ ਤੇ ਸਾਡਾ ਨੁਕਸਾਨ ਨਾ ਕਰੇ।
ਕਿਉਂਕਿ ਪਿਛਲੀ ਵਾਰ ਕਈਆਂ ਥਾਵਾਂ ਤੇ ਹੋਏ ਆ।
ਜੀ ਜੀ।
ਹਾਂਜੀ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕਈਆਂ ਥਾਵਾਂ ਤੇ ਸੱਪ ਲੜੇ ਆ। ਪਿਛਲੀ ਵਾਰ ਬਹੁਤ ਇਦਾਂ ਹੋਇਆ, ਤਾਂ ਕਰਕੇ ਲੋਕ ਜ਼ਿਆਦਾ ਸਹਿਮੇ ਸਹਿਮ ਦਾ।
ਆ ਵੇਖੋ ਜੀ, ਸੱਪਾਂ ਦਾ ਕਰਕੇ ਮੱਝਾਂ ਦੇ ਡੰਗਰਾਂ ਦੇ ਕਿੱਲੇ ਉੱਪਰ ਗੱਡੇ ਆ ਬੰਨਦੇ
ਹਾਂਜੀ
ਹਾਂਜੀ ਹਾਂਜੀ।
ਤੇ ਰਾਤ ਨੂੰ ਉੱਤੇ ਉੱਪਰ ਲੈ ਆਈਦੇ ਆ। ਇੱਥੇ ਮੰਜਾ ਉੱਤੇ ਕੋਈ ਲਾਈਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ,
ਹਾਂਜੀ ਹਾਂਜੀ ਕੁਛ ਨਹੀਂ ਜੀ, ਤੁਹਾਨੂੰ
ਜੀ
ਉਹ ਤਰ੍ਹਾਂ ਬੈਠੇ ਰਹੀਦਾ ਪਈ ਰਹੀਦਾ, ਔਖਾ ਹੋ ਜਾਂਦਾ ਕੰਮ।
ਪਤਾ ਕਿੰਨਾ ਔਖਾ ਹੋ ਜਾਂਦਾ, ਮੱਛਰ ਸਾਰੀ ਸਾਰੀ ਰਾਤ ਬਜ਼ੁਰਗ ਤੁਰੇ ਫਿਰਦੇ ਵਿਚਾਰੇ ਸੜਕਾਂ ਤੇ,
ਹਾਂਜੀ
ਜੀ।
ਰਾਤ ਨੂੰ ਬੰਨ ਤੇ ਵੀ ਨਿਗਾਹ ਰੱਖਣੀ ਪੈਂਦੀ ਹੈ ਟਾਰਚਾਂ ਨਾਲ, ਤੇ ਹਨੇਰੇ ਤੱਕ ਕਦੀ ਕਿਸੇ ਨੂੰ ਕੋਈ ਰੋਟੀ ਪਾਣੀ ਦੇ ਕੇ ਆਇਆ, ਕੋਈ ਹਨੇਰੇ 'ਚ ਤੁਰਿਆ ਜਾਂਦਾ ਵਿਚਾਰਾ, ਕੋਈ ਤੁਰਿਆ ਆਉਂਦਾ, ਬਹੁਤ ਔਖਾ ਜੀ।
ਹਾਂਜੀ, ਮਤਲਬ ਕਿ ਖਤਰਾ ਇੱਕ ਪਾਸੇ ਨਹੀਂ, ਖਤਰਾ ਚਾਰੇ ਬੰਨਿਓ ਆ। ਇੱਕ ਤਾਂ ਅ, ਪਰਿਵਾਰ ਉੱਥੇ ਘਿਰੇ ਹੋਏ ਆ, ਸਾਰਾ ਘਰ ਦਾ ਸਮਾਨ, ਕਈਆਂ ਦੇ ਘਰ ਵੀ ਢਹਿ ਚੁੱਕੇ ਆ, ਅਜੇ ਵੀ ਜਿਹੜੇ ਘਰ ਵਿੱਚ ਖਲੋਤੇ ਹੋਏ ਉਹਨਾਂ ਦੀਆਂ ਨੀਹਾਂ 'ਚ।
ਹਾਂਜੀ ਹਾਂਜੀ ਪੱਕੇ ਮਕਾਨ ਵੀ ਪਾਟ ਗਏ ਆ ਜੀ, ਕਈ ਪੱਕੇ ਮਕਾਨ ਵੀ ਪਾਟ ਗਏ ਆ।
ਹਾਂਜੀ, ਮਤ ਠੀਕ ਆ ਜੀ। ਮਤਲਬ ਕਿ ਮਕਾਨ ਜਿਹੜੇ ਪੱਕੇ ਆ, ਇੰਨੇ ਦਿਨ ਮੀਂਹ ਪੈਣ ਕਰਕੇ, ਮਤਲਬ ਪਾਣੀ ਵਿੱਚ ਖੜੇ ਹੋ ਰਹਿਣ ਕਰਕੇ ਉਹਨਾਂ ਦੀਆਂ ਨੀਹਾਂ ਵੀ ਪਾੜਦੀਆਂ ਜਾ ਰਹੀਆਂ। ਬਾਪੂ ਜੀ, ਪਾਣੀ ਇਹਨੂੰ ਦਿਨ ਕਿੰਨੇ ਹੋ ਚੁੱਕੇ ਆ?
ਦਿਨ ਵੀਰੇ ਪਾਣੀ ਇਹਨੂੰ ਸਤਾਰਾਂ ਦਿਨ ਹੋ ਗਏ ਅੱਜ।
ਅੱਛਾ, ਸਤਾਰਾਂ ਜੀ।
ਹਾਂਜੀ, ਪਹਿਲਾਂ ਥੋੜ੍ਹਾ ਸੀ, ਹਾਂ, ਤੇ ਅੱਜ ਘੱਟ ਤੋਂ ਘੱਟ ਦਸ ਦਿਨ ਹੋ ਗਏ ਜਿਹਦੇ ਨਾਲ ਪਾਣੀ ਬਹੁਤ ਫੁੱਲ ਵਗਣ ਡਿਆ,
ਠੀਕ ਆ ਜੀ, ਇੱਕ ਤਰ੍ਹਾਂ ਨਾਲ ਦਰਿਆ ਹੀ ਪੂਰਾ ਵਗਦਾ ਪਿਆ ਵਾ।
ਪੂਰਾ ਦਰਿਆ ਇੱਥੇ ਵਗਣ ਡਿਆ ਜੀ।
ਤੇ ਸਤਾਰਾਂ ਦਿਨ ਹੋ ਗਏ, ਮੂੰਹ ਨਾਲ ਕਹਿ ਲੈਣੇ, ਸਤਾਰਾਂ ਦਿਨ ਹੋ ਗਏ ਆ, ਘਰ ਜਿਹੜੇ ਆ ਪਾਣੀ ਦੇ ਪੂਰੀ ਤਰ੍ਹਾਂ ਵਿੱਚ ਆ, ਸਮਾਨ ਡੁੱਬਿਆ ਹੋਇਆ, ਘਰਾਂ 'ਚ ਕੁਛ ਜੀ ਵੀ ਬੈਠੇ ਆ।
ਇੱਕ ਮਿੰਟ ਕਰਦਾ ਗੱਲਬਾਤ।
ਕਿਉਂ ਬੈਠੇ ਆ? ਕਿਉਂਕਿ ਘਰਾਂ 'ਚ ਇਹ ਇੰਨੀ ਵੱਡੀ ਮੁਸੀਬਤ ਦੇ ਵਿੱਚ ਵੀ ਚੋਰੀਆਂ ਹੋ ਰਹੀਆਂ।
ਅੱਛਾ,
ਵੇਖੋ ਕਿੱਡੀ ਵੱਡੀ ਤਰਾਸਦੀ ਆ ਕਿ ਘੱਟੋ ਘੱਟ ਹੋਰ ਕੁਛ ਨਹੀਂ ਕਰਨਾ, ਇੱਕ ਸਿਕਿਉਰਿਟੀ ਤਾਂ ਮੁਹੱਈਆ ਕਰਵਾ ਸਕਦੀ ਹੈ ਸਰਕਾਰ ਕਿ ਇਹ ਸਮੇਂ ਦੇ।
ਨਾ ਜੀ, ਸਰਕਾਰ ਨੇ ਤਾਂ ਪੁੱਛਿਆ ਤੱਕ ਨਹੀਂ, ਸਰਕਾਰ ਤਾਂ ਇੱਥੇ ਕੋਈ ਮੋਹਤਬਾਰ ਬੰਦਾ ਇੱਥੇ ਆ ਕੇ ਕਿਸੇ ਨੇ ਕਿਸੇ ਨੂੰ ਪੁੱਛਿਆ ਤੱਕ ਨਹੀਂ ਗਿਆ।
ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਜੀ, ਪਾਣੀ ਦੇ ਵਿੱਚ ਕੋਈ ਨਹੀਂ ਗਿਆ। ਇੱਥੇ ਗੱਡੀਆਂ ਗੁੱਡੀਆਂ ਭਜਾਈ ਫਿਰਦੇ ਬਾਹਰ ਤੇ ਸੜਕ ਰੋਡ ਤੇ ਸਭ ਲੈ ਜਾਂਦੇ
ਹਾਂਜੀ,
ਕੋਈ ਐਸ ਐਚ ਓ ਸਾਹਿਬ ਆਉਣ ਜਾਂ ਮੰਨ ਲਓ ਕੋਈ ਹੋਰ ਉੱਚ ਅਧਿਕਾਰੀ ਆਵੇ, ਉਹ ਸਿਰਫ ਪੁੱਛਦਾ ਹਾਂਜੀ ਸਰਪੰਚ ਜੀ ਕੀ ਮਾਹੌਲ ਆ, ਠੀਕ ਆ ਜੀ, ਜੋ ਮਾਹੌਲ ਸਾਨੂੰ ਦਿਖਦਾ ਉਹ ਤੁਹਾਨੂੰ ਦਿਸੀ ਜਾਂਦਾ, ਇਸ ਤੋਂ ਇਲਾਵਾ ਕੁਛ ਨਹੀਂ।
ਗੱਡੀਆਂ ਗੁੱਡੀਆਂ, ਇਹਨਾਂ ਪੁੱਛ ਕੇ ਤੁਰੇ ਜਾਂਦੇ ਬਸ।
ਨਹੀਂ ਤੇ ਮੌਕੇ ਤਹਿਸੀਲਦਾਰ ਸਾਹਿਬ ਨੇ, ਐਸ ਡੀ ਐਮ ਸਾਹਿਬ ਨੇ ਇਹ ਆਪਾਂ ਨੂੰ ਕਿਸ਼ਤੀ ਮੁਹੱਈਆ ਵੀ ਕਰਾ ਸਕਦੇ ਨੇ। ਸਰਪੰਚ ਦੀ ਇਹ ਨੰਬਰਦਾਰ ਜੀ ਹਰੇਕ ਸਾਲਾਂ ਦੀ ਤਾਦਾਦ ਤੋਂ ਬਜ਼ੁਰਗ ਹੋ ਚੁੱਕੇ ਨੇ, ਇੰਨਾ ਚਿਰ ਹੋ ਗਿਆ, ਇਹਨਾਂ ਨੂੰ ਪਤਾ ਏ ਵੀ ਕਿਸ਼ਤੀਆਂ ਲਿਆ ਕੇ ਖੁਦ ਜ਼ਿੰਮੇਵਾਰੀ ਨਾਲ ਫਿਰ ਦੁਬਾਰਾ ਜਮ੍ਹਾਂ ਵੀ ਕਰਾਉਂਦੇ ਨੇ
ਬਿਲਕੁਲ ਜੀ।
ਜਮ੍ਹਾਂ ਵੀ ਕਰਾ ਕੇ ਆਈਦੇ ਬਾਅਦ ਚ,
ਜਾ ਕੇ।
ਜੀ।
ਪਰ ਨਹੀਂ ਮਿਲੀ ਕੋਈ।
ਇਹ ਨਹੀਂ ਵੀ ਨਹੀਂ ਤਾਂ ਤੁਹਾਨੂੰ ਪਤਾ ਵੀ ਜਦੋਂ ਕਿਸੇ ਨੂੰ ਕੋਈ ਅਹੁਦਾ ਮਿਲਦਾ, ਇੱਕ ਵਾਰ ਮਿਲਦਾ ਹਰੇਕ ਨੂੰ, ਦੁਬਾਰਾ ਤਾਂ ਤਾਂ ਹੀ ਮਿਲਦਾ ਨਾ ਜੇ ਆਪਾਂ ਕੰਮ ਸਹੀ ਕਰਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇਸ ਕਰਕੇ ਵੀ ਸਰਕਾਰ ਤੋਂ ਤਾਂ ਕੋਈ ਨਾ ਉਮੀਦ ਪਹਿਲਾਂ ਸੀ ਤੇ ਨਾ ਹੋਣਿਆ, ਤੇ ਸਰਕਾਰ ਨੇ ਤਾਂ ਮਤਲਬ ਇੱਕ ਸੁੱਕਾ ਰਾਸ਼ਨ ਤੱਕ ਨਹੀਂ ਕਿਸੇ ਨੂੰ ਪਹੁੰਚਾਇਆ।
ਹਾਂਜੀ, ਕਿ ਜ਼ਿੰਮੇਵਾਰੀ ਸਰਕਾਰ ਦੀ ਆ ਕਿ ਉਹਦੇ ਲੋਕਾਂ ਤੇ ਕੋਈ ਭੀੜ ਬਣੀ ਆ ਤਾਂ ਉਹਨਾਂ ਨੇ ਰੋਟੀ ਪਾਣੀ ਤੋਂ ਲੈ ਕੇ ਲੀੜੇ ਕੱਪੜੇ ਤੱਕ ਹਰ ਚੀਜ਼ ਦੀ ਜ਼ਿੰਮੇਵਾਰੀ ਸਰਕਾਰ ਨੇ ਚੁੱਕਣੀ ਹੁੰਦੀ ਇਸ ਸਮੇਂ ਦੇ ਵਿੱਚ।
ਹਾਂਜੀ।
ਪਰ ਸਰਕਾਰ ਕਹਿ ਕਹਿ ਰਹੀ ਹੈ ਕਿ ਸਰਕਾਰ ਆਉਂਦੀ ਆ, ਕੋ ਜਿਵੇਂ ਐਸ ਐਚ ਓ ਆ ਗਏ ਜਾਂ ਐਸ ਡੀ ਐਮ ਆ ਗਏ, ਕੋਈ ਵੀ ਆ ਗਿਆ, ਹਾਲ ਚਾਲ ਪੁੱਛਦੇ ਆ, ਬਸ ਉਵੇਂ ਹੀ ਵਾਪਸ ਚਲੇ ਜਾਂਦੇ ਆ। ਉਹ ਵਾਰ-ਵਾਰ ਕੋਸ਼ਿਸ਼ ਕਰ ਰਹੇ ਕਿ ਸਾਨੂੰ ਇੱਕ ਬੇੜੀ ਤੱਕ ਮੁਹੱਈਆ ਕਰਵਾ ਦਿੱਤੀ ਜਾਵੇ, ਅਸੀਂ ਜਦੋਂ ਸਾਡੀ ਲੋੜ ਖਤਮ ਹੋਈ ਅਸੀਂ ਵਾਪਸ ਜਮ੍ਹਾਂ ਕਰਵਾ ਦੇਵਾਂਗੇ, ਪਰ ਇੰਨੀ ਗੱਲ ਵੀ ਉਹਨਾਂ ਦੀ ਨਹੀਂ ਸੁਣੀ ਜਾ ਰਹੀ।
ਪਰ ਵੇਖੋ, ਇਹ ਪੰਜਾਬ ਆ, ਫਿਰ ਵੀ ਸਾਡੇ ਲੋਕ ਬਿਨਾਂ ਕਿਸੇ ਮਦਦ ਦੇ ਕਿੰਨੀ ਵੱਡੀ ਮੁਸੀਬਤ ਦਾ ਜਿਹੜਾ ਟਾਕਰਾ ਵਾ ਉਹ ਇਕੱਲੇ ਕਰਦੇ ਪਏ ਆ।
ਹਾਂਜੀ, ਆਪਣੇ ਸਿਰ ਬਸਿਰ ਕਰ ਰਹੇ ਆ ਜੀ। ਇਹ ਜਿੱਦਾਂ ਮੰਨ ਲਓ ਇੱਥੇ ਲੰਗਰ ਚੱਲ ਰਿਹਾ, ਇਹ ਵੀ ਸਰਪੰਚ ਸਾਹਿਬ ਆਪਦੇ ਪਿੰਡ ਦੇ ਸਹਿਯੋਗ ਨਾਲ ਜਾਂ ਮੰਨ ਲਓ ਆਪਣੀ ਆਪਣੇ ਦਮ ਤੇ।
ਪਿੰਡਾਂ ਤੋਂ ਗਰਾਈ ਕਰਕੇ ਆਪਾਂ ਫੁਲਕੇ ਪਕਾ ਕੇ ਆ ਕੇ ਕਈ ਕਈ
ਤੇ ਬਾਕੀ ਇੱਥੇ ਚੱਕ ਹਮਦ ਪਿੰਡ ਆ, ਇੱਥੇ ਵੀ ਲੰਗਰ ਚੱਲ ਰਿਹਾ। ਪਹਿਲਾਂ ਚਾਹ ਦਾ ਸੀ, ਚਲੋ ਹੁਣ ਸੰਪਰਦਾਇ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਹਰਗੋਬਿੰਦ ਪਾਤਸ਼ਾਹ ਦੇ ਦਰਬਾਰ ਤੋਂ ਉੱਥੋਂ ਵੀ ਸੰਗਤਾਂ ਆਉਂਦੀਆਂ, ਉਹ ਦੇ ਕੇ ਜਾਂਦੇ ਜੀ ਗੱਫਾ ਪਾਣੀ। ਤਕਰੀਬਨ ਹੀ ਬੰਨ ਤੇ ਜਿੰਨੇ ਵੀ ਲੰਗਰ ਚੱਲ ਰਹੇ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ, ਸਰਕਾਰ ਵਾਲੇ ਪਾਸਿਓਂ ਕੋਈ ਕਿਸੇ ਕਿਸਮ ਦੀ ਕੋਈ ਸਹਾਇਤਾ ਨਹੀਂ ਆਈ।
ਠੀਕ ਆ ਜੀ, ਬਿਲਕੁਲ। ਪ੍ਰੋਫੈਸਰ ਪੂਰਨ ਸਿੰਘ ਨੇ ਕਿਸੇ ਸਮੇਂ ਕਿਹਾ ਸੀ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਵਾਕਈ ਅੱਜ ਗੁਰੂ ਦੇ ਸਿੱਖਾਂ ਨੇ ਹੀ ਆ ਕੇ ਆਪਣੇ ਪੰਜਾਬ ਨੂੰ ਮੁੜ ਸੰਭਾਲਿਆ ਵਾ। ਉਹਨਾਂ ਨੂੰ ਲੰਗਰ ਪਾਣੀ, ਉਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਦੱਸਦੇ ਆ ਕਿ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਇੱਥੇ ਆਉਂਦੀਆਂ ਤੇ ਉਹ ਆ ਕੇ ਇਹਨਾਂ ਦੀਆਂ ਲੋੜੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰ ਰਹੀਆਂ ਵਾ। ਤੇ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉੱਦਮ ਜਾਂ ਕੋਸ਼ਿਸ਼ ਵੀ ਨਹੀਂ ਕੀਤੀ ਜਾ ਰਹੀ ਇਹਨਾਂ ਵਾਸਤੇ। ਹੁਣ ਆਪਾਂ ਇੱਕ ਛੋਟੇ ਬੱਚੇ ਨੂੰ ਪੁੱਛਦੇ ਹਾਂ ਕਿ ਉਹ ਕੀ ਮਹਿਸੂਸ ਕਰ ਰਿਹਾ ਇਹਨਾਂ ਹਾਲਾਤਾਂ ਦੇ ਵਿੱਚ। ਹਾਂਜੀ ਪੁੱਤਰ ਜੀ, ਕੀ ਨਾਮ ਤੁਹਾਡਾ?
ਫਤਿਹ ਸਿੰਘ।
ਹਾਂਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਸੋਲਾਂ ਦਿਨ।
ਸੋਲਾਂ ਦਿਨ ਹੋ ਗਏ। ਤੇ ਤੁਹਾਡਾ ਘਰ ਕਿੱਥੇ ਆ?
ਉਹ
ਅੱਛਾ, ਪਾਣੀ ਦੇ ਵਿੱਚ ਆ। ਠੀਕ ਆ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਕਿਵੇਂ ਮਤਲਬ ਮਹਿਸੂਸ ਹੁੰਦਾ ਤੁਹਾਨੂੰ?
ਗਲਤ ਮਹਿਸੂਸ ਹੁੰਦਾ।
ਗਲਤ ਮਹਿਸੂਸ ਹੁੰਦਾ? ਆਏ ਮੇਰਾ ਪੁੱਤ ਸੋਹਣਾ ਜਿਹਾ।
ਹਾਂਜੀ।
ਠੀਕ ਆ। ਤੇ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਫੇਰ ਪੂਰਾ ਠੀਕ ਹੋ ਜਾਊਗਾ? ਹਾਂ, ਆ ਚੜ੍ਹਦੀ ਕਲਾ ਸਾਡੇ ਪੰਜਾਬ ਦੀ। ਇੱਕ ਬੱਚਾ ਜਿਹਨੂੰ ਅਜੇ ਸਮਝ ਨਹੀਂ ਆ ਕੁਛ ਵੀ, ਕੀ ਚੰਗਾ ਕੀ ਮਾੜਾ, ਠੀਕ ਆ ਨਾ, ਇਹਨਾਂ ਹਾਲਾਤਾਂ 'ਚੋਂ ਅਸੀਂ ਨਿਕਲਣਾ ਕਿਵੇਂ ਆ, ਕੀ ਹੋਊਗਾ ਸਾਡੇ ਨਾਲ, ਸਾਡਾ ਭਵਿੱਖ ਕੀ ਆ। ਪਰ ਫਿਰ ਵੀ ਉਹ ਬੱਚਾ ਕਿੰਨੇ ਹੌਸਲੇ ਨਾਲ ਕਹਿ ਰਿਹਾ ਕਿ ਹਾਂ, ਸਾਰਾ ਕੁਝ ਫਿਰ ਠੀਕ ਹੋ ਜਾਣਾ ਵਾ। ਇਹ ਆ ਚੜ੍ਹਦੀ ਕਲਾ ਜਿੰਨੇ ਸਾਡੇ ਪੰਜਾਬ ਨੂੰ ਇਹੋ ਜਿਹੇ ਬੁਰੇ ਹਾਲਾਤਾਂ ਵਿੱਚ ਵੀ ਕਦੀ ਮਰਨ ਨਹੀਂ ਦਿੱਤਾ। ਇਹ ਉਹ ਕੌਮ ਆ ਜਿੰਨੇ ਘੱਲੂਘਾਰੇ ਵੇਖੇ ਸੀ, ਜਿਹੜੀ ਘੱਲੂਘਾਰਿਆਂ 'ਚ ਨਹੀਂ ਮਰੀ ਉਹ ਅੱਜ ਵੀ ਨਹੀਂ ਮਰੂਗੀ।